ਚੱਲ ਸਖੀਏ ਰੱਬ ਰਾਹ। ਫਿਰ ਬਾਬਾ ਜੀ ਨੇ ਲੱਗਣਾ, ਉਹਨਾਂ ਤੋਂ ਪਹਿਲੇ ਇੱਕ ਕਵਿਤਾ ਕਹਿ ਕੇ ਫਿਰ ਖਿਮਾ ਦੀ ਜਾਚਕ ਹੋਵਾਂਗੇ। ਚਾਰ ਸਾਹਿਬਜ਼ਾਦਿਆਂ ਦੇ ਚਰਨਾਂ ਵਿੱਚ ਹਾਜ਼ਰੀ ਲਾਈ, ਜਿੰਨਾ 350 ਸਾਲਾ ਆ ਰਿਹਾ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਕਲਾਂ ਦਾ ਮਨਾ ਰਿਹਾ। ਉਹਦੇ ਵਿੱਚ ਇੰਗਲੈਂਡ ਦੇ ਸੰਗਤ ਨਾਲ ਰਲ ਕੇ ਭਾਈ ਗੁਰੂ
ਅੱਜ ਦਾ ਪ੍ਰੋਗਰਾਮ ਸਾਰਿਆਂ ਦੀ ਚੜ੍ਹਦੀ ਕਲਾ ਲਈ ਕਰਵਾਇਆ ਗਿਆ ਹੈ। ਸੱਤਵੀਂ ਪਾਤਸ਼ਾਹੀ ਆਪਣੇ ਸਾਰੇ ਜਾਹੋ ਜਲਾਲ, ਆਪਣੇ ਘੋੜੇ ਤੇ ਆਪਣੇ ਸੈਨਾ ਸਿਪਾਹੀ ਸਾਰਿਆਂ ਨੂੰ ਲੈ ਕੇ ਅੱਜ ਦੇ ਦਿਨ ਸਾਡੇ ਪਿੰਡ ਲਹਿਲੀ ਕਲਾਂ ਆਏ ਸੀ ਤੇ ਉਸੇ ਦਿਨ ਨੂੰ ਮਨਾਉਂਦੇ ਹੋਏ ਸਾਰਿਆਂ ਦੀ ਚੜ੍ਹਦੀ ਕਲਾ ਲਈ ਅੱਜ ਪਾਠ ਤੇ ਕੀਰਤਨ ਕਰਵਾਇਆ ਗਿਆ ਹੈ। ਤੇ ਮੇਰੇ ਮਾਮਾ ਜੀ ਜੋ ਕਿ ਇੰਗਲੈਂਡ ਤੋਂ ਸਪੈਸ਼ਲ ਇਸੇ ਪ੍ਰੋਗਰਾਮ ਲਈ ਆਏ ਆ, ਉਹਨਾਂ ਨੇ ਸਾਡੇ ਨਾਨਾ ਜੀ ਕਰਮਚੰਦ ਸਿੱਧੂ ਜੀ ਦੀ ਯਾਦ ਦੇ ਵਿੱਚ, ਜੋ ਕਿ ਇੱਥੋਂ ਹੁਸ਼ਿਆਰਪੁਰੋਂ ਐਮਐਲਏ ਵੀ ਰਹੇ ਆ, ਉਹਨਾਂ ਦੀ ਯਾਦ ਦੇ ਵਿੱਚ ਅੱਜ ਪ੍ਰੋਗਰਾਮ ਕਰਵਾਇਆ ਹੈ। ਤੇ ਤੁਹਾਡਾ ਆਉਣ ਤੇ ਇੱਥੇ ਬਹੁਤ ਬਹੁਤ thank you, ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਸਾਧ ਸੰਗਤ ਜੀ, ਅੱਜ ਦਾ ਇਹ ਸਮਾਗਮ ਬਹੁਤ ਹੀ ਪਿਆਰ ਦੇ ਨਾਲ, ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾ ਰਿਹਾ ਹੈ। ਬੜੀ ਗੁਰੂ ਦੀ ਕਿਰਪਾ ਹੈ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਕਿਰਪਾ ਕੀਤੀ ਹੈ ਸਮੁੱਚੇ ਜਗਤ ਨੂੰ ਚੜ੍ਹਦੀ ਕਲਾ ਵਾਸਤੇ, ਸਰਬੱਤ ਦੇ ਭਲੇ ਵਾਸਤੇ ਇੰਗਲੈਂਡ ਦੀਆਂ ਸੰਗਤਾਂ ਅਤੇ ਨਗਰ ਦੀਆਂ ਸੰਗਤਾਂ ਨੇ ਰਲ ਕੇ ਬੜੀ ਭਾਵਨਾ ਦੇ ਨਾਲ ਮਨਾ ਰਹੇ ਨੇ। ਦਾਸ ਨੇ ਕੀਰਤਨ ਕੀਤਾ ਹੈ। ਸਾਡੇ ਤੋਂ ਬਾਅਦ ਚ ਬਾਬਾ ਗੁਲਾਬ ਸਿੰਘ ਜੀ ਹੋਣਾਂ ਵੀ ਨਿਹਾਲ ਕਰਨਾ ਹੈ। ਇਸੇ ਤਰ੍ਹਾਂ ਸਤਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਨਾਲ ਆਪਣੇ ਚਰਨਾਂ ਨਾਲ ਜੋੜੀ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਗੁਰਦੁਆਰਾ ਸਾਹਿਬ ਸਰਬੱਤ ਦੇ ਭਲੇ ਲਈ ਸਮਾਗਮ ਕਰਾਇਆ ਜਾ ਰਿਹਾ ਹੈ, ਕੀ ਕਹਿਣਾ ਚਾਹੁੰਦੇ?
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਵਾਹਿਗੁਰੂ ਦੀ ਅਪਾਰ ਕਿਰਪਾ ਸਦਕਾ, ਵਾਹਿਗੁਰੂ ਦੀ ਅਪਾਰ ਬਖਸ਼ਿਸ਼, ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਛੋਟੇ ਵੀਰ ਟੈਨੀ ਸਿੱਧੂ ਜੀ, ਉਹਨਾਂ ਤੇ ਅਪਾਰ ਕਿਰਪਾ, ਸਾਡੇ ਰਕੇਸ਼ ਜੀ ਔਰ ਅਤੀ ਸਤਿਕਾਰਯੋਗ ਸਾਡੇ ਸਮਾਜ ਦੇ ਸਾਡੇ ਬਹੁਤ ਹੀ ਮੇਰੇ ਸਤਿਕਾਰਯੋਗ ਵੀਰ ਸ਼੍ਰੀ ਨਛੱਤਰ ਕਲਸੀ ਜੀ ਤੇ ਕਿਰਪਾ ਹੋਈ ਹੈ ਕਿ ਅੱਜ ਪਹਿਲਾ ਗੁਰਮਤਿ ਸਮਾਗਮ ਜਿਹੜਾ ਉਹ ਬੜੀ ਧੂਮਧਾਮ ਦੇ ਨਾਲ ਲਹਿਲੀ ਕਲਾਂ ਵਿਖੇ ਮਨਾਇਆ ਜਾ ਰਿਹਾ। ਸੋ ਇਸ ਦੇ ਲਈ ਸਭ ਤੋਂ ਪਹਿਲਾਂ ਤੇ ਜਿਹੜੇ ਸਾਡੇ ਪ੍ਰਬੰਧਕ ਸਾਥੀ ਨੇ, ਸਾਡੇ ਪ੍ਰਧਾਨ ਜੀ ਵੀ ਨੇ, ਗੁੰਨਾ ਪ੍ਰਧਾਨ ਜੀ ਇੱਥੇ ਖੜੇ ਨੇ ਤੇ ਜਸਕਰਨ ਜੀ ਨੇ, ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਕਿ ਉਹਨਾਂ ਦੀ ਬਹੁਤ ਮਿਹਨਤ ਹੈ, ਕਿਉਂਕਿ ਕੋਈ ਵੀ ਸਮਾਗਮ ਕਰਾਉਣਾ ਕੋਈ ਛੋਟੀ ਗੱਲ ਨਹੀਂ ਹੈ। ਇਹ ਬਿਲਕੁਲ ਕਈ ਵਿਆਹਾਂ ਜਿੰਨਾ ਯਤਨ ਕਰਨਾ ਪੈਂਦਾ ਹੈ, ਤਾਂ ਜਾ ਕੇ ਕਿਤੇ ਇੰਨੇ ਸਫਲ ਗੁਰਮਤਿ ਸਮਾਗਮ ਹੁੰਦੇ ਆ। ਸੋ ਇਸ ਗੁਰਮਤਿ ਸਮਾਗਮ ਦੀ ਮੈਂ ਉਹਨਾਂ ਨੂੰ ਬਹੁਤ ਮੁਬਾਰਕਬਾਦ ਦਿੰਦਾ। ਤੇ ਟੈਨੀ ਜੀ ਤਾਂ ਪਹਿਲਾਂ ਵੀ ਸਮਾਜ ਭਲਾਈ ਦੇ ਲਈ ਬਹੁਤ ਸਾਰੇ ਕੰਮ ਕਰਦੇ ਰਹਿੰਦੇ ਨੇ, ਚਾਹੇ ਕੋਈ ਗਰੀਬ ਲੜਕੀਆਂ ਦੀ ਸ਼ਾਦੀ ਹੋਵੇ, ਚਾਹੇ ਬੱਚਿਆਂ ਦੀ ਪੜ੍ਹਾਈ ਦੀ ਗੱਲ ਹੋਵੇ ਜਾਂ ਹੋਰ ਕੋਈ ਵੀ ਔਕੜ ਹੋਵੇ, ਤੇ ਟੈਨੀ ਸਿੱਧੂ ਜੀ ਤਾਂ ਹਮੇਸ਼ਾ ਪਿੰਡ ਦੇ ਨਾਲ ਜੁੜੇ ਰਹਿੰਦੇ ਨੇ। ਔਰ ਅਸੀਂ ਖੁਸ਼ਕਿਸਮਤ ਹਾਂ ਕਿ ਸਾਡੇ ਵੀਰ ਭਾਵੇਂ ਵਿਦੇਸ਼ੀ ਧਰਤੀ ਤੇ ਰਹਿੰਦੇ ਨੇ, ਪਰ ਉਸ ਦੇ ਬਾਵਜੂਦ ਵੀ ਆਪਣੀ ਜਿਹੜੀ ਮਾਤ ਭੂਮੀ ਹੈ, ਜਿਹੜੀ ਆਪਣਾ ਪੰਜਾਬ ਹੈ, ਅੱਜ ਵੀ ਜਿਹੜਾ ਉਹਦੇ ਨਾਲ, ਜਨਮ ਭੂਮੀ ਦੇ ਨਾਲ ਅੱਜ ਵੀ ਜੁੜੇ ਹੋਏ ਆ, ਇਹ ਸਾਡੇ ਲਈ ਮਾਣ ਵਾਲੀ ਗੱਲ ਹੈ। ਸੋ ਸਾਨੂੰ ਅਜਿਹੇ ਆਪਣੇ ਐਨਆਰਆਈ ਵੀਰਾਂ ਤੇ, ਜਿਹੜੇ ਐਡੀ ਦੂਰੋਂ ਆ ਕੇ ਇੱਥੇ ਅੱਜ ਵੀ ਆਪਣੀ ਧਰਤੀ ਨਾਲ ਜੁੜ ਕੇ ਐਡੇ ਵੱਡੇ ਵੱਡੇ ਮਹਾਨ ਸਮਾਗਮ ਕਰਵਾਉਂਦੇ ਨੇ ਔਰ ਸੰਗਤ ਦੀ ਭਲਾਈ ਦੇ ਲਈ ਹਮੇਸ਼ਾ ਕੰਮ ਕਰਦੇ ਨੇ ਤੇ ਸੰਗਤ ਨੂੰ ਗੁਰਬਾਣੀ ਦੇ ਨਾਲ ਜੋੜਨ ਦਾ ਕੰਮ ਕਰਦੇ ਨੇ, ਮੈਂ ਸਮਝਦਾ ਕਿ ਇਸ ਤੋਂ ਵੱਡਾ ਉਪਰਾਲਾ ਕੋਈ ਹੋ ਨਹੀਂ ਸਕਦਾ। ਸੋ ਸਾਰੀ ਪ੍ਰਬੰਧਕ ਕਮੇਟੀ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਚ।
ਸਰ, ਲਹਿਲੀ ਕਲਾਂ ਜਿਹੜਾ ਗੁਰਦੁਆਰਾ ਸਾਹਿਬ ਹੈ, ਸ਼ਰਧਾਲੂਆਂ ਦੀ ਭਰਪੂਰ ਆਸਥਾ ਦਾ ਕੇਂਦਰ ਮੰਨਿਆ ਜਾਂਦਾ ਹੈ ਔਰ ਦੇਖਿਆ ਗਿਆ ਵੀ ਕਾਫੀ ਪੰਡਾਲ ਭਰਿਆ ਪਿਆ, ਬਹੁਤ ਦੂਰੋਂ ਦੂਰੋਂ ਸੰਗਤ ਪਹੁੰਚੀ ਹੈ। ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਤਾਂ ਮੈਂ ਤਾਂ ਇਹ ਕਹਿੰਦਾ ਵੀ ਜਦੋਂ ਅਜਿਹੇ ਸਮਾਗਮ ਹੁੰਦੇ ਆ ਜਦੋਂ ਮਨੁੱਖਤਾ ਦੀ ਬਿਹਤਰੀ ਦੇ ਲਈ ਤੇ ਜਦੋਂ ਮਨੁੱਖਤਾ ਨੂੰ ਗੁਰਬਾਣੀ ਦੇ ਨਾਲ ਜੋੜਨ ਦੇ ਲਈ ਸਮਾਗਮ ਹੁੰਦੇ ਆ ਤੇ ਉਦੋਂ ਉਦੋਂ ਸੰਗਤ ਜਿਹੜੀ ਹੈ ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਪਹੁੰਚਦੀ ਹੈ। ਸੋ ਸਾਡੀ ਸੰਗਤ ਇੱਥੇ ਵੈਸੇ ਬੜਾ ਹਮੇਸ਼ਾ ਹੀ ਉਤਸ਼ਾਹ ਰਿਹਾ। ਜਦੋਂ ਵੀ ਇੱਥੇ ਕੋਈ ਵੀ ਸਮਾਗਮ ਹੁੰਦਾ ਤੇ ਸਾਡੇ ਸੰਗਤ ਜਿਹੜੀ ਹੈ ਉਹ ਬਹੁਤ ਹੁੰਮ ਹੁਮਾ ਕੇ ਇੱਥੇ ਆਉਂਦੀ ਹੈ। ਸੋ ਮੈਂ ਸਮਝਦਾ ਕਿ ਸੰਗਤ ਦਾ ਵੀ ਸ਼ੁਕਰਾਨਾ ਹੈ ਕਿ ਸੰਗਤ ਜਿਹੜੀ ਹੈ ਉਹ ਗੁਰੂਆਂ ਦੇ ਨਾਲ ਜੁੜੀ ਹੋਈ ਹੈ।